ਸਤਿ ਸ਼੍ਰੀ ਅਕਾਲ ਜੀ ਤੇ ਦੇਖੋ ਤਸਵੀਰ ਆਪਣੀ ਸਕਰੀਨ ਦੇ ਉੱਤੇ ਜੋ ਕਿ ਇੱਕ ਸੀਸੀਟੀਵੀ ਫੁਟੇਜ ਦਿਖਾਈ ਜਾ ਰਹੀ ਹੈ ਤੁਹਾਨੂੰ ਦੱਸਦੇ ਹਾਂ ਕਿ ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਪੰਜਾਬ ਦੇ ਵਿੱਚ ਧਮਾਕੇ ਹੋ ਰਹੇ ਨੇ ਉਸੇ ਤਰ੍ਹਾਂ ਹੀ ਤੁਹਾਨੂੰ ਦੱਸਦੇ ਕਿ ਅੰਮ੍ਰਿਤਸਰ ਵਿੱਚ ਦੇਰ ਰਾਤ ਇੱਕ ਹੋਰ ਧਮਾਕਾ ਹੋਣ ਦੀ ਖਬਰ ਸਾਹਮਣੇ ਆਈ ਹੈ ਜਿੱਥੇ ਤੁਹਾਨੂੰ ਦੱਸਦਾ ਹਾਂ ਕਿ ਦੇਰ ਰਾਤ ਅੰਮ੍ਰਿਤਸਰ ਦੇ ਸ਼ੇਰ ਸਾਹ ਸੁਰੀ ਮਾਰਗ ਤੇ 83 ਨੰਬਰ ਵਾਰ ਤੇ ਇੱਕ ਠਾਕਰ ਦੁਆਰਾ ਮੰਦਰ ਦੇ ਦੋ ਅਣਪਸਾਤੇ ਨੌਜਵਾਨ ਜੋ ਕਿ ਮੋਟਰਸਾਈਕਲ ਤੇ ਸਵਾਰ ਆਉਂਦੇ ਹਨ ਤੇ ਮੰਦਰ ਤੇ ਗ੍ਰਨੇਡ ਹਮਲਾ ਕਰਕੇ ਫਰਾਰ ਹੋ ਜਾਂਦੇ ਹਨ ਜੀ ਦੀ ਸਾਰੀ ਘਟਨਾ ਸੀਸੀਟੀਵੀ ਫੁਟੇਜ ਜੋ ਕਿ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਉਹ ਕੈਦ ਹੋ ਗਈ ਉੱਥੇ ਹੀ ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਇਸ ਮੌਕੇ ਇਲਾਕਾ ਦੇ ਅਕਾਲੀ ਦਲ ਦੇ ਜੂਥ ਜ਼ਿਲ੍ਹਾ ਪ੍ਰਧਾਨ ਅਤੇ ਮੌਜੂਦਾ ਕਾਉਂਸਲਰ ਦੇ بیٹے ਕਰਨਪ੍ਰੀਤ ਸਿੰਘ ਮੋਨੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਜਾਬ ਵਿੱਚ ਲੈਂਡ ਆਰਡਰ ਦਾ ਬੁਰਾ ਹਾਲ ਹੈ ਪਹਿਲੋਂ ਪੁਲਿਸ ਚੌਕੀ ਤੇ ਹਮ ਉੱਤੇ ਹਮਲਾ ਹੋਇਆ ਤੇ ਹੁਣ ਮੰਦਰ ਧਾਰਮਿਕ ਆਸਥਾਵਾਂ ਨਾਲ ਖੇਡਿਆ ਜਾ ਰਿਹਾ ਹੈ ਮੰਦਰ ਦੇ ਉੱਤੇ ਵੀ ਜਿਹੜਾ ਆ ਉਹ ਹਮਲਾ ਹੁੰਦਾ ਹੈ ਅੱਜ ਉਹ ਲਾਮ ਲਾ ਤੇ ਲੋਕ ਆਨੰਦਪੁਰ ਸਾਹਿਬ ਨੂੰ ਉਹ ਲਾਮ ਲਾ ਖੇਡਣ ਜਾ ਰਹੇ ਹਨ ਪਰ ਇੱਥੇ ਅੰਮ੍ਰਿਤਸਰ ਵਿੱਚ ਮੰਦਿਰਾਂ ਤੇ ਅਟੈਕ ਕੀਤੇ ਜਾ ਰਹੇ ਹਨ ਉਹਨਾਂ ਕਿਹਾ ਕਿ ਇਹ ਬਹੁਤ ਹੀ ਸ਼ਰਮਨਾਕ ਘਟਨਾ ਹੈ ਇਸ ਦੀ ਸ਼ਬਦਾ ਵਿੱਚ ਕੱਢ ਰਹੇ ਸ਼ਬਦਾ ਵਿੱਚ ਨਿੰਦਾ ਕਰਨੀ ਪੈਣੀ ਪੈਣੀ ਹੈ ਉਹਨਾਂ ਕਿਹਾ ਕਿ ਪੁਲਿਸ ਵੱਲੋਂ ਹਰ ਵਾਰ ਕੋਈ ਨਾ ਕੋਈ ਬਹਾਨਾ ਬਣਾਇਆ ਜਾਂਦਾ ਹੈ ਨਾਲ ਦੇ ਨਾਲ ਉਹਨਾਂ ਨੇ ਕਿਹਾ ਕਿ ਜਿਹੜਾ ਆ ਇੱਥੇ ਤੁਸੀਂ ਤਸਵੀਰਾਂ ਜਿਹੜੀਆਂ ਦੇਖਦੇ ਪਏ ਨੇ ਸੀਸੀਟੀਵੀ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਆਉਂਦੇ ਨੇ ਤੇ ਇੱਕ ਚੀਜ਼ ਜਿਹੜੀ ਹੈ ਮੰਦਰ ਵੱਲੋਂ ਸੁੱਟੇ ਦੇ ਲਈ ਜਿਹੜੀਆਂ ਤਸਵੀਰਾਂ ਤੁਸੀਂ ਦੇ ਦਿੱਤੇ ਪਈ ਸੀ ਸੀਸੀਟੀਵੀ ਦੀਆਂ ਉਹ ਸੀਸੀਟੀਵੀ ਦੇ ਵਿੱਚ ਜਦੋਂ ਉਹਨਾਂ ਨੇ ਉਹ ਤਸਵੀਰਾਂ ਦੇ ਵਿੱਚ ਕੁਝ ਛੁੱਟਿਆ ਤੇ ਉਥੋਂ ਫਰਾਰ ਹੁੰਦੇ ਨਜ਼ਰ ਆਏ ਨੇ ਫਰਾਰ ਹੁੰਦੇ ਆ ਸਾਰੀ ਪਿੱਛੋਂ ਇੱਕ ਵੱਡਾ ਬਲਾਸਟ ਹੋ ਜਾਂਦਾ ਹੈ ਉਦੋਂ ਹੀ ਮੌਕੇ ਤੇ ਪੁੱਜੇ ਪੁਲਿਸ ਕਮਿਸ਼ਨਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਾਨੂੰ ਦੇਰ ਰਾਤ ਸੂਚਨਾ ਮਿਲੀ ਕਿ ਖੰਡ ਵਾਲਾ ਖੰਡਵਾਲਾ ਇਲਾਕੇ ਦੇ ਵਿੱਚ ਮੰਦਰ ਦੇ ਉੱਤੇ ਦੋ ਨੌਜਵਾਨਾਂ ਵੱਲੋਂ ਹਮਲਾ ਕੀਤਾ ਗਿਆ ਹੈ ਜਿਸ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਅਸੀਂ ਮੌਕੇ ਤੇ ਪੁਜੀਹਾਂ ਜਾਂਚ ਕੀਤੀ ਜਾ ਰਹੀ ਹੈ ਜਲਦੀ ਇਹਨਾਂ ਦੀ ਪਛਾਣ ਕਰ ਲਈ ਜਾਵੇਗੀ ਇਹਨਾਂ ਨੂੰ ਕਾਬੂ ਕਰ ਲਿਆ ਜਾਵੇਗਾ ਉਹਨਾਂ ਕਿਹਾ ਕਿ ਪਾਕਿਸਤਾਨ ਦੀ ਆਈਐਸਆਈ ਦੀ ਇਸ ਸਾਜ਼ਿਸ਼ ਹੈ ਜੋ ਕਿ ਭੋਲੇ ਭਾਲੇ ਨੌਜਵਾਨਾਂ ਨੂੰ ਵਰਗਾ ਕੇ ਇਸ ਗਲਤ ਕੰਮਾਂ ਵੱਲ ਜਿਹੜਾ ਆ ਇਹਨਾਂ ਨੂੰ ਪਾਇਆ ਜਾ ਰਿਹਾ ਹੈ ਬਾਕੀ ਗੱਲਬਾਤ ਕਰਨੇ ਇਸ ਤੋਂ ਉਪਰੰਤ ਹੀ ਜਿਹੜਾ ਆ ਵੇਰਕਾ ਦਾ ਜਿਹੜਾ ਕਿ ਰਾਜਕਮਰ ਬੇਰਕਾ ਜੀ ਦਾ ਵੀ ਬਿਆਨ ਹੁੰਦਾ ਆ ਉਹ ਵੀ ਅਸੀਂ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕਰਦੇ ਆ ਆਓ ਚੱਲਦੇ ਆ ਜੀ ਮੇਰਾ ਨਾਮ ਐਡਵੋਕੇਟ ਕਿਰਨਪ੍ਰੀਤ ਸਿੰਘ ਮੋਨੂ ਮੇਰੇ ਮਾਤਾ ਜੀ ਸ਼੍ਰੀ ਨੰਮਕ ਸ਼੍ਰੀਮਤੀ ਨਗਵੰਤ ਕੌਰ ਇਸ ਵਾਰਡ ਨੰਬਰ 83 ਦੇ ਮੌਜੂਦਾ ਕਾਉਂਸਲਰ ਨੇ ਇਹ ਜਗਾ ਜਿਸ ਜਗ੍ਹਾ ਤੇ ਅਸੀਂ ਖੜੇ ਹੋਇਆ ਇਹ ਸ਼ੇਰਸਾ ਸੂਰੀ ਰੋਡ ਮੰਦਲ ਠਾਕਰ ਦੁਆਰ ਜੀ ਇਹ ਸਾਡੀ ਵਾਰਡ ਦੇ ਵਿੱਚ ਸਾਡੇ ਇਲਾਕੇ ਚ ਪੈਂਦਾ ਆ ਇਹ ਮੰਦਿਰ ਕਰੀਬ 25 ਸਾਲ ਤੋਂ ਵੱਧ ਸਮਾਂ ਹੋ ਗਿਆ ਇਸ ਮੰਦਿਰ ਦੀ ਸਥਾਪਨਾ ਹੋਏ ਨੂੰ ਇਸ ਇਲਾਕੇ ਦੇ ਲੋਕਾਂ ਦੀਆਂ ਭਾਵਨਾਵਾਂ ਇਸ ਮੰਦਿਰ ਦੇ ਨਾਲ ਜੁੜੀਆਂ ਨੇ ਸਵੇਰੇ ਅਤੇ ਸ਼ਾਮ ਨੂੰ ਦੋਵੇਂ ਵਕਤ ਮੰਦਿਰ ਦੇ ਵਿੱਚ ਸੰਗਤ ਜਿਹੜੀ ਇਲਾਕੇ ਦੀ ਆਉਂਦੀ ਆ ਅਰਦਾਸ ਬੇਨਤੀਆਂ ਕਰਦੇ ਆ ਨੇ ਭਾਵਨਾਵਾਂ ਜੁੜੀਆਂ ਨੇ ਸ਼ਰਧਾ ਭਾਵਨਾਵਾਂ ਦੇ ਨਾਲ ਪੂਜਾ ਪਾਠ ਕਰਕੇ ਜਾਂਦੇ ਨੇ ਰਾਤੀਂ ਕਰੀਬ 12:35-40 ਮਿੰਟ ਤੇ ਕਰੀਬ ਜੋ ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ ਆ ਕਿ ਦੋ ਵਿਅਕਤੀ ਮੋਟਰਸਾਈਕਲ ਤੇ ਆਏ ਉਹਨਾਂ ਚੋਂ ਇੱਕ ਜਣੇ ਨੇ ਮੋਟਰਸਾਈਕਲ ਜਿਹੜਾ ਸੀਗਾ ਉਹਨੂੰ ਖਿਲਾੜ ਕੇ ਇੱਕ ਜਣਾ ਉਤਰਿਆ ਉਤਰ ਕੇ ਉਸ ਵੱਲੋਂ ਮੋਟਰਸਾਈਕਲ ਤੋਂ ਉੱਤਰ ਕੇ ਇੱਕ ਜਣਾ ਪਿੱਛੇ ਵਾਲਾ ਉਤਰਿਆ ਉਤਰ ਕੇ 2 ਮਿੰਟ ਉਹਨੇ ਰੇਕੀ ਕੀਤੀ ਮੌਕੇ ਦੇ ਹਾਲਾਤ ਉਹਨੇ ਦੇਖ ਕੇ ਉਸ ਤੋਂ ਬਾਅਦ ਜਿਹੜਾ ਗ੍ਰਨੇਡ ਹੈ ਉਹ ਕੱਢ ਕੇ ਇਸ ਮੰਦਰ ਤੇ ਧਾਰਮਿਕ ਮੰਦਰ ਦੇ ਉੱਪਰ ਬੰਬ ਦੇ ਜਿਹੜਾ ਗਰਨੇਡ ਆ ਉਹ ਸੁੱਟਿਆ ਗਿਆ ਸ਼ੁਕਰ ਹੈ ਕਿ ਅੰਦਰ ਮੰਦਰ ਦੇ ਵਿੱਚ ਪੰਡਤ ਜੀ ਉਹਨਾਂ ਦਾ ਪਰਿਵਾਰ ਇੰਦਾ ਬੰਦਰ ਤੇ ਅਟੈਕ ਹੋਣ ਦੇ ਨਾਲ ਇਹਦੀਆਂ ਦਿਵਾਰਾਂ ਟੁੱਟ ਗਈਆਂ ਸ਼ੀਸ਼ਾ ਟੁੱਟ ਗਿਆ ਨਾਲ ਵਾਲੇ ਬਿਲਡਿੰਗ ਦੇ ਵਿੱਚ ਜਿਹੜੇ ਸ਼ੀਸ਼ੇ ਨੇ ਉਹ ਟੁੱਟ ਗਏ ਉਸ ਤੋਂ ਬਾਅਦ ਚ ਇਲਾਕੇ ਦੇ ਲੋਕ ਇਸ ਧਮਾਕੇ ਨੂੰ ਆਵਾਜ਼ ਨੂੰ ਸੁਣ ਕੇ ਜਦੋਂ ਬਾਹਰ ਨਿਕਲੇ ਤਾਂ ਉਹਨਾਂ ਨੇ ਵੇਖਿਆ ਕਿ ਮੰਦਰ ਦੇ ਉੱਪਰ ਹਮਲਾ ਹੋਇਆ ਮੰਦਰ ਦੇ ਉੱਪਰ ਜਿਹੜਾ ਆਪਾਂ ਗ੍ਰਨੇਡ ਛੁੱਟਿਆ ਗਿਆ ਉਹ ਦੋਵੇਂ ਜਾਣੇ ਜਿਹੜੇ ਸੀ ਉਸੇ ਤੇਜ਼ੀ ਨਾਲ ਨਿਕਲ ਗਏ ਬਾਅਦ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਇਲਾਕੇ ਦੇ ਲੋਕਾਂ ਵੱਲੋਂ ਪੰਡਤ ਜੀ ਨੇ ਬਾਹਰ ਨਿਕਲ ਕੇ ਜਦੋਂ ਦੇਖਿਆ ਉਹਨਾਂ ਨੇ ਇਨਫੋਰਮ ਕੀਤਾ ਇਨਫੋਰਮ ਕਰਨ ਤੋਂ ਬਾਅਦ ਰਾਤ ਪੁਲਿਸ ਆਈ ਕਮਿਸ਼ਨਰ ਸਾਹਿਬ ਆਏ ਆਨ ਕਿ ਉਹਨਾਂ ਨੇ ਆਪਣੀ ਐਜ਼ ਇਟ ਇਜ਼ ਜੋ ਇੱਕ ਤਰੀਕੇ ਦੀ ਹਮੇਸ਼ਾ ਦੇ ਨਾਲ ਜਦੋਂ ਵੀ ਕਿਤੇ ਅਟੈਕ ਹੁੰਦਾ ਤਾਂ ਉਸ ਨੂੰ ਜਿੱਦਾਂ ਜੇਸ ਰੂਪਰੇਖਾ ਦੇ ਵਿੱਚ ਦੱਸਿਆ ਜਾਂਦਾ ਉਹਨਾਂ ਨੇ ਆਨ ਕਿ ਪੂਰਾ ਮਕਵਰ ਅਪ ਕਰ ਦਿੱਤਾ ਕਵਰ ਅਪ ਕਰਕੇ ਬਿਲਕੁਲ ਮੀਟਿੰਗ ਕਲੀਨ ਸਫਾਈ ਕਰ ਦਿੱਤੀ ਗਈ ਉਹ ਜਗ੍ਹਾ ਤੁਸੀਂ ਦੇਖ ਲਓਦੇ ਉੱਤੇ ਜਿੱਥੇ ਦੀਵਾਰ ਤੇ ਬੰਬ ਚੱਲਿਆ ਜਿੱਥੇ ਸ਼ੀਸ਼ੇ ਟੁੱਟੇ ਨੇ ਉਹਦੇ ਉੱਤੇ ਪਰਦਾ ਲਾ ਦਿੱਤਾ ਗਿਆ ਹੁਣ ਅਫਸਰ ਸਾਹਿਬਾਨ ACP ਵੈਸਟ ਸ਼ਿਵਦਰਸ਼ਨ ਸਿੰਘ ਜੀ ਆਏ ਹੋ ਇਹਨਾਂ ਮੌਕੇ ਤੇ ਉਹਨਾਂ ਵੱਲੋਂ ਇਸ ਚੀਜ਼ ਤੇ ਸਾਰਿਆਂ ਨੂੰ ਲੋਕ ਦਿੱਤਾ ਗਿਆ ਕਿ ਇਹ ਚੀਜ਼ ਸਾਡੀ ਜਿਹੜੀ ਲਾਅ ਐਂਡ ਆਰਡਰ ਨਾਲ ਜੁੜੀ ਹੈ ਪਰ ਬੇਸਿਕਲੀ ਕਹਾਣੀ ਇਹ ਆ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਜਿਹੜਾ ਹੈ ਉਹ ਬਿਲਕੁਲ ਫੇਲ ਹੋ ਚੁੱਕਾ ਆ ਕਿਸੇ ਵੀ ਜਾਨ ਅਤੇ ਮਾਲ ਦੀ ਤਾਂ ਪਹਿਲਾਂ ਹੀ ਰਾਖੀ ਨਹੀਂ ਸੀ ਹੁਣ ਧਾਰਮਿਕ ਸੰਸਥਾਵਾਂ ਧਾਰਮਿਕ ਅਦਾਰੇ ਜਿਹੜੇ ਨੇ ਉੱਥੇ ਵੀ ਅਟੈਕ ਹੋਣਾ ਪਿਆ ਸਮੇਂ-ਸਮੇਂ ਦੇ ਉੱਤੇ ਜਿਹੜਾ ਹੌਣ ਦੇ ਰਾਏ ਧਾਰਮਿਕ ਪੰਜਾਬ ਦੇ ਵਿੱਚ ਜਗ੍ਹਾ ਦੇ ਉੱਤੇ ਜਿਹੜਾ ਇਹਦਾ ਇੱਕ ਤਾਂ ਨਹੀਂ ਕਹਿੰਦੇ ਪਰੇ ਪੁਲਿਸ ਚੌਂਕੀਆਂ ਦੇ ਬਾਅਦ ਹੁਣ ਇੱਥੇ 15 ਤਾਂ ਨਹੀਂ ਆਉਂਦੇ ਕਹਿੰਦਾ ਬਿਲਕੁਲ ਜੀ ਪੁਲਿਸ ਚੌਂਕੀਆਂ ਦੇ ਤਾਂ ਪਹਿਲਾਂ ਹਮੇ ਹੁੰਦੇ ਸੀਗੇ ਫਿਰ ਕਈਆਂ ਪਰਿਵਾਰਾਂ ਦੇ ਘਰਾਂ ਤੇ ਪੁਲਿਸ ਵੱਲੋਂ ਆਪਣੀ ਤੇ ਜਿਹੜੀ ਚੌਂਕੀਆਂ ਦੇ ਉੱਤੇ ਜਿਹੜਾ ਕਵਰ ਕਰ ਲਿੱਤਾਗਾ ਪੁਲਾਂ ਦੇ ਉੱਤੇ ਪੁਲਸ ਲਾ ਕੇ ਉਹਦੇ ਬਹੁਤ ਕਵਰ ਅਪ ਕਰ ਦਿੱਤੀ ਗਈ ਪਰ ਹੁਣ ਜਿੰਨੇ ਧਾਰਮਿਕ ਪੰਜ ਇਥੇ ਸਥਾਨਾਂ ਨੇ ਉਹਨਾਂ ਦੀ ਰਾਖੀ ਕੌਣ ਕਰੂਗਾ ਇਹ ਤਾਂ ਇੱਕ ਨੇਤਰੀ ਨਵੀਂ ਖੇਡ ਬਣ ਗਈ ਜਿਹਦੇ ਉੱਪਰ ਸਾਨੂੰ ਜਿਹੜਾ ਹੈ ਬੇहद ਅਫਸੋਸ ਹੈ ਸਾਡੇ ਇਲਾਕ ਭਾਵਨਾਵਾਂ ਨੂੰ ਠੇਸ ਪਹੁੰਚੀ ਆ ਸਾਡੀ ਜਿਹੜੀ ਸ਼ਰਧਾ ਭਾਵਨਾ ਆ ਉਹਨੂੰ ਠੇਸ ਪਹੁੰਚੀ ਆ ਕਿਉਂਕਿ ਇੱਕ ਬੇहद ਭਟਕਿਆ ਹਰਕਤ ਜਿਹੜੀ ਆ ਉਹ ਕੀਤੀ ਗਈ। ਸਰੋਜੀ ਇਹ ਤਾਂ ਨਹੀਂ ਹੋਰੇ ਇਹ ਫੇਰ ਇੱਕ ਆਪਣਾ ਟਾਇਰ ਫਟਣ ਦਾ ਹੀ ਕੋਈ ਗ੍ਰਾਮਰ ਦੱਸਿਆ ਦੀ। ਇਹ ਤਾਂ ਦੇਖੋ ਅਜੇ ਮੈਂ ਜਿਹੜੀ ਗੱਲ ਕਰ ਰਿਹਾ ਸੀਗਾ ਕਿ ਅਸੀਂ ਇਹ ਗੱਲ ਹੋ ਸਕਦਾ ਹੈ ਗੱਲ ਮੁੱਕੀ ਜਾਂਦੀ ਪਰ ਜਿਹੜੀ ਉਹ ਵੀਡੀਓ ਆ ਜਿਹੜੀ ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ ਸ਼ੇਅਰ ਕਰ ਰਿਹਾ ਨਾਲ ਹੀ ਵੀਡੀਓ ਸ਼ੇਅਰ ਕਰਿਆ ਇੱਕ ਸੈਕਿੰਡ ਕਿ ਤੁਸੀਂ ਆਹ ਦੇਖ ਲਓ ਵੀਡੀਓ ਇਸ ਵੀਡੀਓ ਦੇ ਵਿੱਚ ਇਹਨੇ ਲੋਕਾਂ ਵੱਲੋਂ ਆਣ ਕੇ ਮੌਕੇ ਦੇ ਉੱਤੇ ਵੀਡੀਓ ਲੈ ਲਿਆ ਉਹਨੂੰ ਆ ਕੇ ਉਸ ਗ੍ਰਨੇਡ ਦੇ ਨਾਲ ਮੈਂ ਵੀਡੀਓ ਤੁਹਾਨੂੰ ਦੇ ਦਿੰਦਾ ਅਟੈਕ ਕੀਤਾ ਗਿਆ ਤਾਂ ਆਹ ਦੇਖੋ ਆਹ ਦੋ ਜਾਨੇ ਜਿੰਨਾਂ ਵੱਲੋਂ ਵੀਡੀਓ ਅਟੈਕ ਕੀਤਾ ਗਿਆ ਬਿਲਕੁਲ ਇਹ ਸੋਚੀ ਸਮਝੀ ਸਾਜ਼ਿਸ਼ਾ ਧਾਰਮਿਕ ਪਾਵਨਾਮਾ ਦੇ ਨਾਲ ਖਿਲਵਾੜ ਕੀਤਾ ਗਿਆ ਅੱਜ ਉਸ ਦਿਨ ਜਦੋਂ ਗੁਰੂ ਸਾਹਿਬ ਦਾ ਉਹ ਲਾਹਮਲਾ ਸਮੁੱਚੀ ਸੰਗਤ ਵੱਲੋਂ ਸ਼੍ਰੀ ਰਾਂਗਪੁਰ ਸਾਹਿਬ ਤੇ ਮਨਾਇਆ ਜਾ ਰਿਹਾ ਸੀ ਉਹ ਜਿਹੜੇ ਪੁਜਾਰੀ ਜੀ ਨੇ ਆਂਡ ਵਾਲਾ ਥਾਕਰਦਵਾਰ ਮੰਦਿਰ ਦੇ ਇਹਨਾਂ ਨੇ ਚਾਰਟੇ ਥਾਣੇ ਜਾ ਕੇ ਇਤਲਾਹ ਦਿੱਤੀ ਸੀ ਕਿ ਸਾਡੇ ਕੋਈ ਆਵਾਜ਼ ਤੇ ਇਦਾਂ ਦਾ ਮਤਲਬ ਧਮਾਕਾ ਹੋਇਆ ਉਸ ਤੇ ਨਾ ਆਈਡੀਆ ਰੱਖੀ ਤਕਰੀਬਨ 2 ਵਜੇ ਸਾਡੇ ਕੋਲ ਇਨਸੀਡੈਂਟ ਦੀ ਰਿਪੋਰਟ ਆਈ ਉਸ ਤੋਂ ਬਾਅਦ ਮੈਂ ਤੇ ਸਾਰੇ ਬਾਕੀ ਪੁਲਿਸ ਆਫਸਰ ਸੀਨੇ ਅਸੀਂ ਮੌਕੇ ਤੇ ਆ ਗਏ ਸੀਗੇ ਔਰ ਇਹਦੇ ਚ ਜਿਹੜੀ ਗੱਲ ਸਾਹਮਣੇ ਆਈ ਹੈ ਜਾਨੀ ਮਾਲੀ ਨੁਕਸਾਨ ਇੰਨਾ ਨਹੀਂ ਹੋਇਆ ਪਰ ਜਾਨੀ ਤਾਂ ਬਿਲਕੁਲ ਨਹੀਂ ਹੋਇਆ ਮਾਲੀ ਦੇ ਵਿੱਚ ਸ਼ੀਸ਼ੇ ਟੁੱਟੇ ਆ ਤੇ ਕੁਝ ਜਿਹੜਾ ਪਰਛਤੀ ਸੀਗੀ ਉਹਨੂੰ ਡੈਮੇਜ ਹੋਇਆ ਸੀਗਾ ਔਰ ਸੀਸੀਟੀਵੀ ਜਦੋਂ ਅਸੀਂ ਦੇਖਿਆ ਤਾਂ ਤੇ ਦੋ ਬੰਦੇ ਸਾਨੂੰ ਫਿਕਰ ਹੋਏ ਆ ਜਿਹੜੇ ਮੌਕੇ ਤੇ ਆ ਕੇ ਤੇ ਕੋਈ ਚੀਜ਼ ਛੁੱਟਦੇ ਆ ਤੇ ਉੱਥੋਂ ਭੱਜ ਰਹੇ ਨੇ ਉਹਨਾਂ ਨੂੰ ਸਾਡੀਆਂ ਟੀਮਾਂ ਫੋਲੋ ਕਰ ਰਹੀਆਂ ਬੜੀ ਸਿੰਪਲ ਗੱਲ ਹੈ ਕਿ ਪਾਕਿਸਤਾਨ ਦੀ ਜਿਹੜੀ ਇਹ ਸਾਜ਼ਿਸ਼ ਹੈ ਟਾਈਮ ਟੂ ਟਾਈਮ ਛਾੜਤ ਕਰਦੇ ਰਹਿੰਦੇ ਆ ਔਰ ਤੁਸੀਂ ਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਵੇਂ ਪਹਿਲਾਂ ਵੀ ਜਿਹੜੇ ਕੋਈ ਇਨਸੀਡੈਂਟ ਹੋਏ ਨੇ ਸਾਰੇ ਆਪਾਂ ਟ੍ਰੇਸ ਕੀਤੇ ਆ ਔਰ ਇਹ ਵੀ ਬੜੇ ਜਲਦੀ ਟ੍ਰੇਸ ਹੋ ਜਾਏਗਾ ਸੋ ਮੈਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਾਰੇ ਦਿਨ ਰਾਤ ਉਹਨਾਂ ਦੀ ਸਿਕਿਉਰਿਟੀ ਨੂੰ ਪਹਿਰਾ ਦਿੰਦੇ ਆ ਅਸੀਂ ਔਰ ਜਦੋਂ ਇਹ ਇਨਸੀਡੈਂਟ ਦੀ ਰਿਪੋਰਟ ਹੋਈ ਸਾਰੇ ਪੁਲਿਸ ਮੌਕੇ ਤੇ ਆ ਗਈ ਫੋਰੈਂਸਿਕ ਟੀਮ ਜਿਹੜੀ ਹੈ ਉਹ ਵੀ ਮੌਕੇ ਤੇ ਅਸੀਂ ਬੁਲਾ ਲਈ ਸੀ ਉਹਨਾਂ ਨੇ ਵੀ ਸਾਰਾ ਆਪਣਾ ਸੈਂਪਲਿੰਗ ਕਰ ਲਈ ਹੈ ਸਾਰੀ ਟੋਟਲ ਡੈਬਰੀ ਦੀ ਔਰ ਉਹ ਵੀ ਕਾਰਵਾਈ ਜਿਹੜੀ ਚੱਲ ਰਹੀ ਹੈ ਤਾਂ ਕਿ ਸਾਨੂੰ ਪਤਾ ਲੱਗ ਜਾਏ ਕਿ ਕਿਸ ਤਰ੍ਹਾਂ ਦਾ ਮਟੀਰੀਅਲ ਯੂਜ਼ ਹੋਇਆ ਉਹਦੇ ਵਿੱਚ ਬਾਕੀ ਹਮੰਦਰ ਕਮੇਟੀ ਨਾਲ ਤੇ ਲੋਕੀ ਤਾਂ ਮੈਨੂੰ ਰਾਤ ਵੀ ਸਾਰੇ ਮਿਲਦੇ ਨੇ ਮੈਂ ਸਵੇਰੇ ਇੱਥੋਂ ਕਿਰੋਂ ਸਾਢੇ 5 ਪੌਣੇ 6 ਵਜੇ ਗਿਆ ਤੇ ਸਾਰਿਆਂ ਨਾਲ ਗੱਲਬਾਤ ਹੋ ਗਈ ਸੀਗੀ ਬਾਕੀ ਇੱਥੇ ਅਸੀਂ ਵਰਕ ਕਰਕੇ ਇਹਨੂੰ ਇਮੀਡੀਏਟਲੀ ਟ੍ਰੇਸ ਕਰਾਂਗੇ ਔਰ ਇਹਦਾ ਮੈਂ ਤੁਹਾਡੇ ਰਾਹੀਂ ਚੇਤਾਵਨੀ ਵੀ ਦੇਣਾ ਚਾਹੁੰਦਾ ਇਹੋ ਜਿਹੇ 엘ਮੈਂਟਸ ਨੂੰ ਇਹੋ ਜੀਆਂ ਗਲਤੀਆਂ ਜਦੋਂ ਕਰਦੇ ਨੇ ਉਹਨਾਂ ਨੂੰ ਸਖਤ ਇਹਦੇ ਜਿਹੜੇ ਰਿਜ਼ਲਟ ਹੈ ਉਹ ਭੁਗਤਣੇ ਪੈਂਦੇ। ਤੁਸੀਂ ਕਾਸੀ ਦੇਖ ਰਹੇ ਆ ਇਹ ਲਗਾਤਾਰ ਮੰਦਰਾਂ ਦੇ ਉੱਤੇ ਜੀਤੇ ਦਿਨ ਜੇਕਰ ਅਸੀਂ ਦੇਖੀਏ ਦਰਬਾਰ ਸਾਹਿਬ ਦੇ ਇੱਥੇ ਵੀ ਇੱਕ ਪ੍ਰਵਾਸੀ ਨੇ ਵੜ ਕੇ ਤਾਂ ਉੱਥੇ ਹਮਲਤਾਜੀ ਕੀਤੀ ਹੈ। ਅੱਜ ਮੰਦਰ ਤੇ ਹੋਇਆ ਹੈ। ਅਸੀਂ ਕਿਵੇਂ ਦੇਖ ਰਹੇ ਆ ਇਹ ਜਾਣਬੁੱਝ ਕੇ ਮਾਹੌਲ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ। ਇਹ ਸਾਡੀ ਇੱਕ ਸੋਸ਼ਲ ਐਪਰ ਦਰਬਾਰ ਸਾਹਿਬ ਵਾਲਾ ਇਨਸੀਡੈਂਟ ਤਾਂ ਬਿਲਕੁਲ ਹੀ ਡਿਫਰੈਂਟ ਹੈ। ਤੁਸੀਂ ਦੇਖੀਏ ਵੀ ਉਹ ਯਮਨਾ ਨਗਰ ਦਾ ਰਹਿਣ ਵਾਲਾ ਬੰਦਾ ਉਹ ਘਰ ਉਹਦੀ ਕਾਫੀ ਡਿਸਪਿਊਟ ਸੀਗੇ ਔਰ ਉਸ ਸਟੇਟ ਦੇ ਵਿੱਚ ਆ ਕੇ ਬਰਨਾਮ ਦਾ ਸਰਾ ਦੇ ਉੱਤੇ ਉਹ ਬੰਦਾ ਘੁੰਮ ਰਿਆ ਸੀ ਸੇਵਾਦਾਰ ਜਦੋਂ ਜਦੋਂ ਉਹਨੂੰ ਥੱਲੇ ਉਤਾਰਿਆ ਤਾਂ ਉਹਨੇ ਉਹਨੂੰ ਅਸਲੇ ਇਨਰਡ ਕਰਦਾ ਕਿੰਨੀ ਆਈਡੀ ਲੱਗ ਆ ਉਹ ਜਦੋਂ ਉਹਨੂੰ ਫੜਨ ਗਿਆ ਉਦੋਂ ਰੋਡ 'ਤੇ ਆਸੀ ਰੋਡ ਘਮਾਉਣ ਲੱਗ ਗਿਆ ਉਹਦੇ ਵੀ ਸੱਟ ਲੱਗੀ ਫਿਰ ਦੂਜੇ ਸੇਵਾਦਾਰ ਆ ਗਏ ਇਸ ਦਰਜੇ ਹੋ ਕੇ ਅਰੈਸਟ ਹੋ ਗਿਆ ਉਹਦਾ ਤਾਂ ਇਹਨਾਂ ਕੋਲ ਤੱਲਕ ਕਿੰਨੀ ਉਹਦੇ ਭਰਾ ਤੋਂ ਪੁੱਛਿਆ ਕਿ ਉਹ ਕਹਿੰਦਾ 3 ਦਿਨ ਪਹਿਲਾਂ ਯਮਨਾਗਰ ਤੋਂ ਆਇਆ ਸੀ ਠੀਕ ਹੈ ਤੋ ਜਿਹੜੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਪਾਕਿਸਤਾਨ ਜਿਹੜੀ ਆਈਐਸਆਈ ਹੈ ਜਾਂ ਹੋਰ ਹੈ ਉਹ ਇਸ ਤਰ੍ਹਾਂ ਦੇ ਸਾਡੇ ਜਿਹੜੇ ਜਿੱਤੇ ਫੜਕਾ ਕੇ ਇਹੋ ਜੇ ਕੰਮ ਕਰਾਉਂਦੇ ਰਹਿੰਦੇ ਜਿਹੜੇ ਤੁਸੀਂ ਪਿਛਲੇ ਸਾਰੇ ਕੇਸ ਅੱਪਰ ਜਦੋਂ ਟਰੇਸ ਕੀਤੇ ਆ ਵੀ ਦੇਖੋ ਕਿ ਕਿਸ ਤਰ੍ਹਾਂ ਦੇ ਬੈਕਗਰਾਉਂਡ ਦੇ ਇਕਨੋਮਿਕ ਬੜੇ ਸੀਗੇ ਉਹ ਲੋਕਾਂ ਨੂੰ ਲੁਭਾ ਕੇ ਇਸ ਕੰਮ ਚ ਪਾਇਆ ਗਿਆ ਤੋ ਔਰ ਪੰਜਾਬ ਪੁਲਿਸ ਨੇ ਸਾਰੇ ਇੱਕ ਨੇ ਟਰੇਸ ਕੀਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵੀ ਸਾਰੇ ਕੇਸ ਸਾਡੇ ਟਰੇਸ ਆ ਔਰ ਇਨੂੰ ਵੀ ਅਸੀਂ ਬੜੀ ਜਲਦੀ ਟ੍ਰੇਸ ਕਰਾਂਗੇ ਰਾਤ ਦੇ ਹੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਔਰ ਸਾਨੂੰ ਬੜੇ ਵਾਈਟਲ ਕਲੂਜ਼ ਉੱਚ ਮਿਲੇ ਆ ਜਿਹੜੇ ਕਿ ਤੁਹਾਡੇ ਨਾਲ ਇਸ ਵੇਲੇ ਸ਼ੇਅਰ ਨਹੀਂ ਕਰ ਸਕਦੇ ਸੀ ਸੀਸੀਟੀਵੀ ਆਈ ਸਾਹਮਣੇ ਸਾਰੇ ਨੂੰ ਬਿਲਕੁਲ ਜੀ ਪੰਜਾਬ ਦੇ ਮਾਹੌਲ ਨੂੰ ਅਨੁਸਾਰ ਖਰਾਬ ਕਰਨ ਦੀ ਕਿਹੜੀ ਸ਼ਰਤ ਜਿਹੜੀ ਕੀਤੀ ਜਾ ਰਹੀ ਹੈ ਦੇਖੋ ਮੈਂ ਤਾਂ ਪਾਕਿਸਤਾਨ ਲਗਾਤਾਰ ਇਸ ਕੰਮ ਤੁਸੀਂ ਆਪਣੀ ਜਾਨ ਨੂੰ ਉਹਨਾਂ ਦੇ ਕਹੇ ਤੋਂ ਨਾ ਖੇਡੋ ਉੜ ਕੇ ਅਲਟੀਮੇਟਲੀ ਜੇਲਾ ਵਿੱਚ ਤੁਸੀਂ ਜਾਣੇ ਹੋ ਔਰ ਜਿਹੜੀ ਪੁਲਿਸ ਦਾ ਜਿਹੜਾ ਤੁਹਾਡੇ ਖਿਲਾਫ ਐਕਸ਼ਨ ਹੈ ਉਹ ਵੀ ਤੁਸੀਂ ਫੇਸ ਕਰ ਰਹੇ ਹੋ ਸਰ ਜਿਹੜੀ ਸੀਸੀਟੀਵੀ ਅਸੀਂ ਦੇਖ ਰਹੇ ਆ ਉਹਦੇ ਵਿੱਚ ਜਿਹੜਾ ਇੱਕ ਝੰਡਾ ਵੀ ਅੱਗੇ ਲਗਾਇਆ ਹੋਇਆ ਉਹ ਪਤਾ ਲੱਗੇ ਕਿਸ ਚੀਜ਼ ਦਾ ਝੰਡਾ ਹੈ ਕਿਉਂ ਉਹ ਸਾਰੀਆਂ ਗੱਲਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਭਾਈ ਸਾਹਿਬ ਤੁਹਾਡੇ ਸਾਹਮਣੇ ਜਲਦੀ ਰਿਵੀਲ ਕਰ ਦੇਾਂਗੇ ਪਹਿਲਾਂ ਵੀ ਤੁਹਾਨੂੰ ਸਾਰੀ ਆਪਾਂ ਟਾਈਮ ਟੂ ਟਾਈਮ ਦੱਸਦੇ ਰਹੇ ਹਾਂ ਪਰ ਇਸ ਸਟੇਜ ਦੇ ਉੱਤੇ ਜੇ ਆਪਾਂ ਗੱਲ ਕਰਾਂਗੇ ਉਹ ਹੈਂਪਰ ਹੋ ਜਾਂਦੀ ਹੈ ਇਨਵੈਸਟੀਗੇਸ਼ਨ ਬਾਕੀ ਵੀ ਆਰ ਇਨ ਟੋਟਲ ਕਮਾਂਡ ਆਫ ਦੀ ਸਿਚੁਏਸ਼ਨ ਪ੍ਰੋਬਲਮ ਨਹੀਂ ਇਸ ਨੇ ਸ਼ਰਾਰਤ ਕੀਤੀ ਆ ਤੁਹਾਨੂੰ ਆਪਾਂ ਲੱਭਣ ਦੇ ਵਿੱਚ ਸਮਰਾਤਾ ਔਰ ਲੰਭਾਂਗੇ ਹਾਰਾ ਠੀਕ ਹੈ ਬੀਰਕਾ ਜੀ ਅੰਮ੍ਰਿਤਸਰ ਚ ਮੰਦਿਰ ਜਿਹੜਾ ਬਲਾਸਟ ਹੋਇਆ ਉਹਦੇ ਬਾਰੇ ਕੀ ਕਹੋ ਬਈ ਅੰਮ੍ਰਿਤਸਰ ਦੇ ਸ਼ਹਿਟਾ ਵਿਖੇ ਇਹ ਠਾਕੁਰ ਦਵਾਰਾ ਦੇ ਵਿੱਚ ਰਾਤ ਨੂੰ ਦੋ ਬਲਾਸਟ ਹੋਏ ਔਰ ਮੈਨੂੰ ਹੈਰਾਨੀ ਇਸ ਗੱਲ ਦੀ ਹੈ ਕਿ ਪੰਜਾਬ ਪੂਰਾ ਬੰਬਾਂ ਦੇ ਨਾਲ ਡਲ ਰਿਹਾ ਹੈ ਹਰ ਜਗ੍ਹਾ ਬੰਬ ਧਮਾਕੇ ਹੋ ਰਹੇ ਹੈ ਪੁਲਿਸ ਸਟੇਸ਼ਨਾਂ ਚ ਬੰਬ ਧਮਾਕੇ ਹੋ ਰਹੇ ਹੈ ਲਾਅਨ ਆਰਡਰ ਦਾ ਬੁਰਾ ਹਾਲ ਹੈ ਜਨਾਜਾ ਸਰਕਾਰ ਦਾ ਨਿਕਲਿਆ ਪਿਆ ਹੈ ਔਰ ਸਰਕਾਰ ਹਰ ਪਲੇਟਫਾਰਮ ਤੇ ਫੇਲ ਹੋ ਰਹੀ ਹੈ ਔਰ ਪੰਜਾਬ ਦੁਬਾਰਾ ਆਤਕਵਾਦੀ ਔਰ ਅੱਗੇ ਵਧ ਰਿਹਾ ਹੈ ਇਹ ਸਰਕਾਰ ਗੰਭੀਰਤਾ ਦੇ ਨਾਲ ਨਹੀਂ ਲੈ ਰਹੀ ਔਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਾਸਾ ਰੋਗ ਨਹੀਂ ਪੰਜਾਬ ਨੂੰ ਬਚਾਣਾ ਭਗਵੰਤ ਮਾਨ ਅਸਤੀਫਾ ਦੇ